ਖਬਰ ਹੈ ਨਾਭਾ ਜੇਲ੍ਹ ਬ੍ਰੇਕ ਕਾਂਡ ਮਾਮਲੇ ਦੀ, ਜਿਸ ਦਾ ਕਿ ਮਾਸਟਰਮਾਈਂਡ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈ। ਮਾਸਟਰਮਾਈਂਡ ਰਮਨਜੀਤ ਰੋਮੀ ਨੂੰ ਡਿਊਟੀ ਮੈਜਿਸਟ੍ਰੇਟ ਅੱਗੇ ਪੇਸ਼ ਕੀਤਾ ਗਿਆ। ਬੀਤੇ ਕੱਲ ਤੁਹਾਨੂੰ ਦੱਸ ਦਈਏ ਕਿ ਦਿੱਲੀ ਏਅਰਪੋਰਟ ਤੋਂ ਇਸ ਨੂੰ ਨਾਭਾ ਦੀ ਨਵੀਂ ਬਣੀ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਹੈ। AGTF ਦੀ ਬਹੁਤ ਵੱਡੀ ਇੱਥੇ ਕਾਰਵਾਈ ਦੇਖਣ ਨੂੰ ਮਿਲੀ ਹੈ। ਕਰੀਬ ਸਵੇਰੇ 3:30 ਵਜੇ ਇਸ ਨੂੰ ਪੇਸ਼ ਕੀਤਾ ਗਿਆ ਸੀ ਮੈਜਿਸਟ੍ਰੇਟ ਅੱਗੇ। ਰੋਮੀ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਵੇਗਾ ਆਰੋਪੀ ਰੋਮੀ ਨੂੰ। ਦਿੱਲੀ ਏਅਰਪੋਰਟ ਤੇ ਰੋਮੀ ਤੋਂ ਕਰੀਬ 3 ਤੋਂ 4 ਘੰਟੇ ਪੁੱਛਗਿੱਛ ਹੋਈ ਹੈ। ਰੋਮੀ 2016 ਦੇ ਵਿੱਚ ਜੋ ਨਾਭਾ ਜੇਲ੍ਹ ਬ੍ਰੇਕ ਮਾਮਲਾ ਹੋਇਆ, ਯਾਨੀ ਕਿ ਨਾਭਾ ਜੇਲ੍ਹ ਦੇ ਵਿੱਚੋਂ 6 ਕੈਦੀ ਫਰਾਰ ਹੋ ਗਏ ਸੀ, ਇਸ ਦਾ ਮਾਸਟਰਮਾਈਂਡ ਹਾਂਗਕਾਂਗ ਦੇ ਵਿੱਚ ਬੈਠਾ ਸੀ। ਰਮਨਜੀਤ ਰੋਮੀ ਹਾਂਗਕਾਂਗ ਦੇ ਵਿੱਚ ਬੈਠ ਕੇ ਇਸਨੇ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਸੀ। ਰੋਮੀ ਨੂੰ ਹਾਂਗਕਾਂਗ ਤੋਂ ਪੁਲਿਸ ਨਾਭਾ ਜੇਲ੍ਹ ਬ੍ਰੇਕ ਮਾਮਲੇ ਦੇ ਵਿੱਚ ਲੈ ਕੇ ਆਈ ਹੈ। ਨਾਭਾ ਦੀ ਨਵੀਂ ਬਣੀ ਜੇਲ੍ਹ ਦੇ ਵਿੱਚ ਹੀ ਇਸ ਨੂੰ ਬੰਦ ਰੱਖਿਆ ਜਾਵੇਗਾ। 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਇਸ ਨੂੰ ਰੱਖਿਆ ਜਾਣਾ ਹੈ। ਸੋ ਦੱਸ ਦਈਏ ਕਿ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਇਸ ਨੂੰ ਰੱਖਿਆ ਜਾਵੇਗਾ। ਇਸ ਮਾਮਲੇ ਦੇ ਵਿੱਚ ਹੁਣ ਤੱਕ 6 ਆਰੋਪੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਹ ਮਾਮਲਾ 2016 ਦਾ ਹੈ। 2016 ਦੇ ਵਿੱਚ ਨਾਭਾ ਜੇਲ੍ਹ ਬ੍ਰੇਕ ਕੇਸ ਹੋਇਆ ਸੀ, ਜਿਸ ਦੇ ਵਿੱਚ 6 ਕੈਦੀ ਫਰਾਰ ਹੋਏ ਸੀ ਜੇਲ੍ਹ ਦੇ ਵਿੱਚੋਂ। ਇਸ ਦਾ ਮਾਸਟਰਮਾਈਂਡ ਰਮਨਜੀਤ ਰੋਮੀ ਜੋ ਕਿ ਹਾਂਗਕਾਂਗ ਦੇ ਵਿੱਚ ਬੈਠ ਕੇ ਹੀ ਇੱਥੇ ਇਸ ਘਟਨਾ ਦੀ ਸਾਜ਼ਿਸ਼ ਰਚ ਰਿਹਾ ਸੀ। ਸੋ ਹਾਂਗਕਾਂਗ ਪੁਲਿਸ ਦੇ ਵੱਲੋਂ ਇਸ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਪੰਜਾਬ ਪੁਲਿਸ ਇਸ ਨੂੰ ਹਾਂਗਕਾਂਗ ਤੋਂ ਭਾਰਤ ਵਾਪਸ ਲੈ ਕੇ ਆਈ ਹੈ। ਬੀਤੇ ਕੱਲ ਹੀ ਦਿੱਲੀ ਏਅਰਪੋਰਟ ਤੇ ਇਸ ਤੋਂ 3 ਤੋਂ 4 ਘੰਟੇ ਪੁੱਛਗਿੱਛ ਹੋਈ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਪੁੱਛਗਿੱਛ ਦੇ ਵਿੱਚ ਅਸੀਂ ਕੋਈ ਲਿਹਾਜ਼ ਨਹੀਂ ਵਰਤਾਂਗੇ। ਸੋ ਮੇਰੇ ਨਾਲ ਇਸ ਖਬਰ ਦੇ ਉੱਤੇ ਮੇਰੇ ਸਹਿਯੋਗੀ ਸਮਤਪ੍ਰੀਤ ਨਾਭਾ ਤੋਂ ਸਾਡੇ ਨਾਲ ਲਾਈਵ ਜੁੜੇ ਨੇ। ਨਾਭਾ ਦੀ ਨਵੀਂ ਬਣੀ ਜੇਲ੍ਹ ਦੇ ਵਿੱਚ ਆਰੋਪੀ ਰੋਮੀ ਨੂੰ ਰੱਖਿਆ ਗਿਆ ਹੈ। ਸਮਤ, ਇਸ ਸਮੇਂ ਜਿਹੜੀ ਕੀ ਕੁਝ ਖਾਸ ਜਾਣਕਾਰੀ, ਕੀ ਕੁਝ ਅਪਡੇਟ ਹੈ ਤੁਹਾਡੇ ਕੋਲ?
ਵਿਸ਼ਾਖਾ, ਇਸ ਵਕਤ ਅਸੀਂ ਉਸ ਨਾਭਾ ਜੇਲ੍ਹ ਦੇ ਬਾਹਰ ਖੜੇ ਹਾਂ, ਜਿਸ ਨਾਭਾ ਜੇਲ੍ਹ ਨੂੰ ਬ੍ਰੇਕ ਕਰਨ ਤੋਂ ਬਾਅਦ ਦੇ ਵਿੱਚ ਰਮਨਜੀਤ ਸਿੰਘ ਰੋਮੀ ਨੂੰ ਮੁੜ ਤੋਂ ਹਾਂਗਕਾਂਗ ਤੋਂ ਜਿਹੜਾ ਉਹ ਵਾਪਿਸ ਭਾਰਤ ਲਿਆਂਦਾ ਗਿਆ ਹੈ। ਇਹ ਉਹੀ ਨਾਭਾ ਜੇਲ੍ਹ ਹੈ ਜੋ 2016 ਦੀ ਸਭ ਤੋਂ ਜ਼ਿਆਦਾ ਸੁਰੱਖਿਅਤ ਜੇਲ੍ਹ ਸੀ ਅਤੇ ਇਹੀ ਸੁਰੱਖਿਅਤ ਜੇਲ੍ਹ ਨੂੰ ਉਸ ਵਕਤ ਪਰਮਿੰਦਰ ਪਿੰਦਾ ਅਤੇ ਵਿੱਕੀ ਗੌਂਡਰ ਉਹਨਾਂ ਵੱਲੋਂ ਤੋੜਨ ਲਈ ਸਿਰਫ ਔਰ ਸਿਰਫ 7 ਮਿੰਟ ਦਾ ਜਿਹੜਾ ਸਮਾਂ ਲੱਗਿਆ ਸੀ। ਸਵੇਰੇ 8:50 ਮਿੰਟ ਦਾ ਸਮਾਂ ਸੀ। ਇਸੇ ਤਰੀਕੇ ਦੇ ਨਾਲ ਜਿਹੜੇ ਮੁਲਜ਼ਮ ਨੇ ਜਿਹੜੇ ਆ ਉਹ ਗੱਡੀ ਦੇ ਵਿੱਚ ਆਏ ਅਤੇ ਇੱਕ ਜੋ ਵਰਦੀਧਾਰੀ ਜਿਹੜਾ ਗੈਂਗਸਟਰ ਬੈਠਾ ਸੀ, ਉਸ ਵੱਲੋਂ ਗੇਟ ਨੂੰ ਖੁਲਵਾਇਆ ਗਿਆ। ਗੇਟ ਨੂੰ ਖੁਲਵਾਉਂਦੇ ਸਾਰ ਹੀ ਜਿਹੜਾ ਤਾਬੜਤੋੜ ਜਿਹੜੀ ਆ ਉਹ ਉਸ ਵਕਤ ਜਿਹੜੀ ਆ ਉਹ ਸ਼ੁਰੂ ਹੋ ਗਈ। ਤਾਂ ਇਸ ਸਾਰੇ ਪਲਾਨ ਆਊਟ ਨੂੰ ਜੇਕਰ ਮਾਸਟਰਮਾਈਂਡ ਕੀਤਾ ਹੈ ਤਾਂ ਉਸ ਐਗਜ਼ੀਕਿਊਟ ਕੀਤਾ ਸੀ ਤਾਂ ਉਹ ਪਰਮਿੰਦਰ ਸਿੰਘ ਪਿੰਦਾ ਵੱਲੋਂ ਕੀਤਾ ਗਿਆ ਸੀ ਅਤੇ ਇਸ ਪਲਾਨ ਦੇ ਉੱਤੇ ਜੋ ਖਰਚਾ ਹੋਇਆ, ਜੋ ਪੈਸਾ ਲੱਗਿਆ, ਉਸ ਦੀ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਪੈਸਾ ਸਾਰਾ ਰਮਨਜੀਤ ਸਿੰਘ ਰੋਮੀ ਵੱਲੋਂ ਹੀ ਜਿਹੜਾ ਉਹ ਇਕੱਠਾ ਕੀਤਾ ਗਿਆ ਤੇ ਜਿਸ ਦੀ ਫੰਡਿੰਗ ਜਿਹੜੀ ਆ ਇਸ ਪਲਾਨ ਦੇ ਵਿੱਚ ਲੱਗੀ। ਹਾਲਾਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਰਮਨਜੀਤ ਸਿੰਘ ਰੋਮੀ ਵੱਲੋਂ ਹਾਂਗਕਾਂਗ ਦੇ ਵਿੱਚ ਬੈਠਿਆ ਪਾਕਿਸਤਾਨ ਦੇ ਨਾਲ ਸੰਬੰਧਿਤ ਕਾਫੀ ਖਾਲਿਸਤਾਨ ਸਮਰਥਕਾਂ ਦੇ ਮਿਲ ਭੁਗਤ ਦੇ ਨਾਲ ਇਸ ਪਲਾਨ ਨੂੰ ਐਗਜ਼ੀਕਿਊਟ ਕੀਤਾ ਗਿਆ ਅਤੇ ਇਸ ਪਲਾਨ ਦੇ ਵਿੱਚ ਜੋ ਵਰਤੀਆਂ ਗਈਆਂ ਕਾਰਾਂ, ਹਥਿਆਰ ਸਨ, ਉਹਨਾਂ ਦੀ ਫੰਡਿੰਗ ਜਿਹੜੀ ਹੋਈ ਸੀ ਤਾਂ ਉਹ ਰਮਨਜੀਤ ਸਿੰਘ ਰੋਮੀ ਵੱਲੋਂ ਹੀ ਕਰਵਾਈ ਗਈ ਸੀ। ਈਵਨ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਰਮਨਜੀਤ ਸਿੰਘ ਰੋਮੀ ਵੱਲੋਂ ਹੀ ਇੱਥੋਂ ਫਰਾਰ ਕੀਤੇ ਗਏ ਜਿਹੜੇ ਗੈਂਗਸਟਰਾਂ ਨੂੰ ਪਨਾਹ ਦਿੱਤੀ ਗਈ ਅਤੇ ਵਰਤਣ ਦੇ ਲਈ ਆਪਣੇ ਸਿਮ ਜਿਹੜੇ ਆ ਹਾਂਗਕਾਂਗ ਵਾਲੇ ਸਿਮ ਜਿਹੜੇ ਆ ਉਹ ਤੱਕ ਦੇ ਦਿੱਤੇ ਗਏ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਸਿੰਮਾਂ ਦੇ ਰਾਹੀਂ ਉਹ ਬਾਹਰਲੇ ਨੰਬਰਾਂ ਦੇ ਰਾਹੀਂ ਐਕਸਟੋਰਸ਼ਨਸ ਕਾਲ ਜਿਹੜੀਆਂ ਇੱਥੋਂ ਦੇ ਕਈ ਬਿਜ਼ਨਸਮੈਨਾਂ ਨੂੰ ਉਸ ਵਕਤ ਗਈਆਂ ਤੇ ਬਹੁਤ ਸਾਰੇ ਧਮਕੀ ਭਰੇ ਜਿਹੜੇ ਆ ਕਾਲਾਂ ਨੇ ਜਿਹੜੀਆਂ ਉਹ ਇੱਥੋਂ ਦੇ ਆਈਪੀਐਸ ਅਧਿਕਾਰੀਆਂ ਨੂੰ ਵੀ ਉਸ ਵਕਤ ਗਈਆਂ। ਤਾਂ ਤਮਾਮ ਜਿਹੜਾ ਪਲਾਨ ਆਊਟ ਦਾ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ, ਜੋ 2018 ਦੇ ਵਿੱਚ ਹਾਂਗਕਾਂਗ ਪੁਲਿਸ ਵੱਲੋਂ ਰੈੱਡ ਕਾਰਨਰ ਨੋਟਿਸ ਜਾਰੀ ਹੋਣ ਤੋਂ ਬਾਅਦ ਦੇ ਵਿੱਚ ਫੜ ਲਿੱਤਾ ਗਿਆ ਸੀ, ਉਸ ਤੋਂ ਬਾਅਦ ਦੇ ਵਿੱਚ ਲਗਾਤਾਰ ਪੰਜਾਬ ਪੁਲਿਸ ਕੇਂਦਰ ਸਰਕਾਰ ਦੇ ਨਾਲ ਜਿਹੜੀ ਆ ਉਹ ਸੰਪਰਕ ਦੇ ਵਿੱਚ ਰਹੀ, ਜਿਸ ਤੋਂ ਬਾਅਦ ਦੇ ਵਿੱਚ ਅਦਾਲਤੀ ਕਾਰਵਾਈਆਂ ਪੂਰੀਆਂ ਹੋਣ ਤੋਂ ਬਾਅਦ ਦੇ ਵਿੱਚ ਅਖੀਰਕਾਰ ਰਮਨਜੀਤ ਸਿੰਘ ਰੋਮੀ ਨੂੰ ਬੀਤੇ ਕੱਲ ਜਿਹੜਾ ਉਹ ਵਾਪਿਸ ਪੰਜਾਬ ਲਿਆਂਦਾ ਗਿਆ। ਦੇਰ ਰਾਤ ਡਿਊਟੀ ਮੈਜਿਸਟ੍ਰੇਟ ਅੱਗੇ ਪੇਸ਼ ਕੀਤਾ ਗਿਆ ਲਗਭਗ 3:30 ਵਜੇ, ਜਿਸ ਤੋਂ ਬਾਅਦ ਦੇ ਵਿੱਚ ਉਸ ਨੂੰ ਨਾਭਾ ਦੀ ਨਵੀਂ ਬਣੀ ਹਾਈਟੈਕ ਸਿਕਿਉਰਿਟੀ ਜੇਲ੍ਹ ਦੇ ਵਿੱਚ ਇਸ ਵਕਤ ਭੇਜ ਦਿੱਤਾ ਹੈ। ਠੀਕ ਉਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਨਾਲ 2016 ਦੇ ਵਿੱਚ ਇੱਕ ਫਰਾਡ ਕੇਸ ਦੇ ਵਿੱਚ ਰਮਨਜੀਤ ਸਿੰਘ ਰੋਮੀ ਜਿਹੜਾ ਇਸੇ ਜੇਲ੍ਹ ਦੇ ਵਿੱਚ ਆਪਣੀ ਸਜ਼ਾ ਕੱਟਦਾ ਹੋਇਆ ਦਿਖਾਈ ਦਿੱਤਾ ਸੀ। ਇਸੇ ਜੇਲ੍ਹ ਦੇ ਵਿੱਚ ਰਮਨਜੀਤ ਸਿੰਘ ਰੋਮੀ ਦੀ ਮੁਲਾਕਾਤ ਜਿਹੜੀ ਆ ਉਹ ਗੁਰਪ੍ਰੀਤ ਸੇਖੋਂ ਦੇ ਨਾਲ ਹੋਈ। ਗੁਰਪ੍ਰੀਤ ਸੇਖੋਂ ਨੇ ਜਿਹੜੀ ਮੁਲਾਕਾਤ ਆ ਉਹ ਵਿੱਕੀ ਗੌਂਡਰ, ਨੀਟਾ ਦਿਓਲ, ਹਰਮਿੰਦਰ ਮਿੰਟੂ ਅਤੇ ਕਸ਼ਮੀਰ ਸਿੰਘ ਨਾਲ ਕਰਾਈ ਅਤੇ ਜਿਸ ਤੋਂ ਬਾਅਦ ਦੇ ਵਿੱਚ ਇਹ ਪਲਾਨ ਆਊਟ ਹੋਇਆ ਕਿ ਰਮਨਜੀਤ ਸਿੰਘ ਰੋਮੀ ਜੋ ਫਰਾਡ ਕੇਸ ਦੇ ਵਿੱਚ ਅੰਦਰ ਹੈ, ਉਹ ਖੈਰ 1 ਮਹੀਨੇ ਦੇ ਅੰਦਰ ਅੰਦਰ ਛੁੱਟ ਜਾਵੇਗਾ, ਜਿਸ ਤੋਂ ਬਾਅਦ ਦੇ ਵਿੱਚ ਹੋਇਆ ਵੀ ਇਸ ਤਰ੍ਹਾਂ ਨਾਲ ਕਿ ਉਹ 1 ਮਹੀਨੇ ਦੇ ਅੰਦਰ ਅੰਦਰ ਛੁੱਟਿਆ ਅਤੇ ਜਿਸ ਤੋਂ ਬਾਅਦ ਦੇ ਵਿੱਚ ਇੱਕ ਮਹੀਨੇ ਛੁੱਟਣ ਤੋਂ ਬਾਅਦ ਦੇ ਵਿੱਚ ਜੇਲ੍ਹ ਤੋਂ ਬਾਹਰ ਨਿਕਲਦੇ ਸਾਰ ਉਸਨੇ ਆਪਣਾ ਵੀਜ਼ਾ ਹਾਂਗਕਾਂਗ ਦਾ ਲਗਾਇਆ ਤੇ ਹਾਂਗਕਾਂਗ ਦੇ ਵਿੱਚ ਬੈਠ ਕੇ ਪਾਕਿਸਤਾਨ ਦੇ ਤੇ ਕਾਫੀ ਖਾਲਿਸਤਾਨ ਸਮਰਥਕਾਂ ਦੇ ਨਾਲ ਉਹ ਸੰਪਰਕ ਦੇ ਵਿੱਚ ਆਇਆ ਕਸ਼ਮੀਰ ਸਿੰਘ ਦੇ ਕਹਿਣ ਦੇ ਉੱਤੇ। ਤਾਂ ਸਾਰੀ ਵਾਰਦਾਤ ਹੈ ਜਿਹੜੀ ਇਸ ਨਾਭਾ ਜੇਲ੍ਹ ਦੇ ਵਿੱਚ ਬੈਠ ਕੇ ਹੀ ਜਿਹੜੀ ਆ ਉਹ ਘੜੀ ਗਈ, ਜਿਸ ਤੋਂ ਬਾਅਦ ਦੇ ਵਿੱਚ ਤਕਰੀਬਨ 7 ਮਿੰਟਾਂ ਦੇ ਅੰਦਰ ਅੰਦਰ ਉਸ ਵਕਤ ਦੀ ਸਭ ਤੋਂ ਹਾਈ ਸਿਕਿਉਰਿਟਡ ਜੇਲ੍ਹ ਨੂੰ ਕੈਦੀਆਂ ਵੱਲੋਂ ਜਿਹੜਾ ਉਹ ਬ੍ਰੇਕ ਕੀਤਾ ਗਿਆ।
ਜੀ ਬਿਲਕੁਲ ਸੰਮਤ, ਹੁਣ ਤੱਕ ਇਸ ਮਾਮਲੇ ਦੇ ਵਿੱਚ ਕਿੰਨੇ ਕੁ ਆਰੋਪੀ ਜਿਹੜੇ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ? ਕਿਉਂਕਿ 2016 ਤੋਂ ਹੀ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਕਾਫੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇਸ ਦਾ ਮਾਸਟਰਮਾਈਂਡ ਦੀ ਹੁਣ ਤੱਕ ਕਾਫੀ ਜ਼ਿਆਦਾ ਗਿਰਫਤ ਦੇ ਵਿੱਚ ਆਉਣ ਦੀ ਉਡੀਕ ਸੀ, ਲੇਕਿਨ ਖੈਰ ਹੁਣ ਰੋਮੀ ਵੀ ਗਿਰਫਤ ਦੇ ਵਿੱਚ ਆ ਚੁੱਕਿਆ। ਹੁਣ ਤੱਕ ਹੋਰ ਇਸ ਤੋਂ ਇਲਾਵਾ ਕਿੰਨੇ ਜਿਹੜੇ ਆਰੋਪੀ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ?
ਦੇਖੋ, ਕੁੱਲ 20 ਆਰੋਪੀਆਂ ਨੂੰ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਜਿਹੜਾ ਉਹ ਨਾਮਜ਼ਦ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਤਕਰੀਬਨ 6 ਨੂੰ ਬਰੀ ਕਰ ਦਿੱਤਾ ਗਿਆ ਅਤੇ ਬਾਕੀਆਂ ਨੂੰ ਜਿਹੜਾ ਉਹ ਜੇਲ੍ਹ ਦੇ ਵਿੱਚ 10-10 ਸਾਲ ਦੀ ਸਜ਼ਾ ਵੀ ਜਿਹੜੀ ਸੁਣਾਈ ਗਈ। ਉਸ ਵਕਤ ਸੁਪਰਡੈਂਟ ਨੂੰ ਜਿਹੜੀ ਆ ਉਹ ਭੀਮ ਸਿੰਘ ਨੂੰ ਜਿਹੜੀ ਆ ਉਹ ਸਜ਼ਾ ਸੁਣਾਈ ਗਈ 10 ਸਾਲ ਦੀ ਤੇ ਜੇਲ੍ਹ ਵਾਰਡਨ ਨੂੰ ਜਿਹੜੀ 10 ਸਾਲ ਦੀ ਸਜ਼ਾ ਦੇ ਨਾਲ ਨਾਲ 10,000 ਰੁਪਏ ਦਾ ਜੁਰਮਾਨਾ ਜਿਹੜਾ ਉਹ ਸੁਣਾਇਆ ਗਿਆ। ਅਤੇ ਤਮਾਮ ਜੋ ਉਸ ਵਕਤ ਗੈਂਗਸਟਰ ਭੱਜੇ ਸਨ, ਵਿੱਕੀ ਗੌਂਡਰ ਅਤੇ ਪ੍ਰੇਮਾ ਲਾਹੌਰੀਆ 2018 ਦੇ ਵਿੱਚ ਐਨਕਾਊਂਟਰ ਦਰਮਿਆਨ ਨਿਊਟਰਲਾਈਜ਼ ਕਰ ਦਿੱਤੇ ਗਏ। ਗੁਰਪ੍ਰੀਤ ਸੇਖੋਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਨੀਟਾ ਦਿਓਲ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ, ਜੈਪਾਲ ਭੁੱਲਰ ਜੋ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਉਸ ਵਕਤ ਪ੍ਰੇਮਾ ਲਾਹੌਰੀਆ ਦੀ ਜਿਸ ਨੇ ਮਦਦ ਕੀਤੀ, ਤਾਂ ਉਹ ਗੈਂਗਸਟਰ ਵੀ ਜਿਹੜੇ ਨੇ ਉਹਨਾਂ ਨੂੰ ਜਿਹੜਾ ਨਿਊਟਰਲਾਈਜ਼ ਜਿਹੜਾ ਕਲਕੱਤਾ ਦੇ ਵਿੱਚ ਕੀਤਾ ਗਿਆ। ਇਸੇ ਤਰੀਕੇ ਦੇ ਨਾਲ ਜੇਕਰ ਪਰਮਿੰਦਰ ਪਿੰਦਾ, ਜਿਸ ਵੱਲੋਂ ਇਹ ਸਾਰੇ ਪਲਾਨ ਨੂੰ ਐਗਜ਼ੀਕਿਊਟ ਕੀਤਾ ਗਿਆ, ਸਾਰੇ ਪਲਾਨ ਨੂੰ, ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਤਾਂ ਉਸ ਨੂੰ ਵੀ ਸ਼ਾਮਲੀ ਦੇ ਵਿੱਚੋਂ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਉਸ ਕੋਲੋਂ SLR ਜੋ ਉਸ ਵਕਤ ਮੌਕੇ ਦੇ ਉੱਤੇ ਸੰਤਰੀ ਵੱਲੋਂ ਜੋ ਲੁੱਟੀ ਗਈ ਸੀਗੀ, ਉਸ ਤੋਂ ਬਾਅਦ ਦੇ ਵਿੱਚ ਉਹ SLR ਵੀ ਜਿਹੜੀ ਉਸ ਕੋਲੋਂ ਬਰਾਮਦ ਹੋਈ ਪਰਮਿੰਦਰ ਪਿੰਦਾ ਕੋਲੋਂ ਅਤੇ ਉਸ ਨੂੰ ਮੁੜ ਤੋਂ ਜਿਹੜਾ ਉਹ ਨਾਭਾ ਜੇਲ੍ਹ ਦੇ ਵਿੱਚ ਹੀ ਭੇਜਿਆ ਗਿਆ। ਅਤੇ ਤਮਾਮ ਗੈਂਗਸਟਰ ਨੇ ਜਿਹੜੇ ਆ ਉਹ ਬਹੁਤੇ ਜਿਹੜੇ ਨਿਊਟਰਲਾਈਜ਼ ਕੀਤੇ ਗਏ ਅਤੇ ਬਹੁਤਿਆਂ ਨੂੰ ਜਿਹੜਾ ਫੜਿਆ ਗਿਆ। ਤਾਂ ਹਰਮਿੰਦਰ ਸਿੰਘ ਮਿੰਟੂ KLF ਦਾ ਮੈਂਬਰ ਸੀ ਜੋ, ਉਹ ਉਸ ਨੂੰ ਦਿੱਲੀ ਦੇ ਵਿੱਚੋਂ ਗ੍ਰਿਫਤਾਰ ਕਰ ਲਿੱਤਾ ਗਿਆ ਸੀ ਕੁਝ ਸਮੇਂ ਬਾਅਦ ਹੀ ਨਾਭਾ ਜੇਲ੍ਹ ਬ੍ਰੇਕ ਕਾਂਡ ਤੋਂ। ਤਾਂ ਜਿਸ ਤੋਂ ਬਾਅਦ ਦੇ ਵਿੱਚ ਉਹ ਬਿਮਾਰੀ ਦੇ ਚੱਲਦਿਆਂ ਹੋਇਆ ਨਾਭਾ ਜੇਲ੍ਹ ਦੇ ਵਿੱਚ ਹੀ ਆਪਣਾ ਦਮ ਤੋੜ ਗਿਆ ਪਿਛਲੇ ਸਾਲਾਂ ਦੇ ਦਰਮਿਆਨ। ਤਾਂ ਕਸ਼ਮੀਰਾ ਸਿੰਘ ਹਾਲੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜੋ ਸੋਰਸਿਸ ਜਾਣਕਾਰੀ ਦੇਣ ਨੇ ਕਿ ਉਹ ਪਾਕਿਸਤਾਨ ਦੇ ਵਿੱਚ ਪਨਾਹ ਲੈ ਕੇ ਬੈਠਾ ਹੋਇਆ ਹੈ। ਤਾਂ ਤਮਾਮ ਜੋ ਉਸ ਵਕਤ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਸ਼ਾਮਿਲ ਸਨ, ਉਹ ਬਹੁਤਿਆਂ ਨੂੰ ਜਿਹੜਾ ਨਿਊਟਰਲਾਈਜ਼ ਕਰ ਦਿੱਤਾ ਗਿਆ ਸੀ ਪੰਜਾਬ ਪੁਲਿਸ ਵੱਲੋਂ ਤੇ ਬਹੁਤਿਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਅਤੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਬਹੁਤੇ ਉਹਨਾਂ ਦੇ ਵਿੱਚੋਂ ਬਿਮਾਰੀ ਦੇ ਕਾਰਨ ਜਿਹੜੇ ਆ ਉਹ ਇਸ ਵਕਤ ਦੁਨੀਆ ਤੋਂ ਚਲੇ ਗਏ ਨੇ। ਤਾਂ ਹੁਣ ਤਮਾਮ ਜਿਹੜੇ ਗੈਂਗਸਟਰ ਨੇ ਉਹ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਜੋ ਜੋ ਹਥਿਆਰ ਵਰਤੇ ਗਏ ਉਹਨਾਂ ਨੂੰ ਵੀ ਪੁਲਿਸ ਵੱਲੋਂ ਫੜਿਆ ਗਿਆ। ਤਾਂ ਕਿਤੇ ਕਹਿ ਸਕਦੇ ਹਾਂ ਕਿ ਜੋ ਨਾਭਾ ਜੇਲ੍ਹ ਬ੍ਰੇਕ ਕਾਂਡ ਮਾਮਲਾ ਹੋਇਆ ਸੀ ਉਹ ਕਿਤੇ ਸੁਲਝਣ ਦੇ ਵੱਲ ਜਿਹੜਾ ਉਹ ਵਾਧਾ ਹੋਇਆ ਨਜ਼ਰ ਆ ਰਿਹਾ। ਤੇ ਫਿਲਹਾਲ ਰਮਨਜੀਤ ਸਿੰਘ ਰੋਮੀ ਵੱਲੋਂ ਕਿ ਅੱਗੇ ਫੰਡਿੰਗ ਦੇਣ ਵਾਲਿਆਂ ਨੂੰ ਜਾਂ ਫੰਡਿੰਗ ਕਿਸ ਤਰ੍ਹਾਂ ਦੇ ਨਾਲ ਜਿਹੜੀ ਆ ਉਹ ਲਿਆਂਦੀ ਗਈ, ਤਾਂ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਨਾਮ ਸ਼ਾਮਿਲ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ।
ਜੀ ਠੀਕ ਹੈ ਸੰਮਤ, ਬਹੁਤ ਸ਼ੁਕਰੀਆ ਜਾਣਕਾਰੀ ਦੇ ਲਈ। ਤਾਂ ਤੁਸੀਂ ਲਗਾਤਾਰ ਨਜ਼ਰ ਵੀ ਬਣਾ ਕੇ ਰੱਖੋ। ਤਾਂ ਤੁਹਾਨੂੰ ਦੱਸ ਦਈਏ ਕਿ ਨਾਭਾ ਦੀ ਨਵੀਂ ਬਣੀ ਜੇਲ੍ਹ ਦੇ ਵਿੱਚ ਇਸ ਸਮੇਂ ਆਰੋਪੀ ਰਮਨਜੀਤ ਰੋਮੀ ਨੂੰ ਰੱਖਿਆ ਗਿਆ। 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਉਸ ਨੂੰ ਰੱਖਿਆ ਜਾਵੇਗਾ। ਪੁੱਛਗਿੱਛ ਦੇ ਵਿੱਚ ਪੁਲਿਸ ਕੋਈ ਲਿਹਾਜ਼ ਨਹੀਂ ਕਰੇਗੀ, ਕਿਉਂਕਿ ਪੁੱਛਗਿੱਛ ਦੇ ਵਿੱਚ ਵੱਡੇ ਖੁਲਾਸੇ ਹੋਣਗੇ ਕਿ ਕਿਸ ਤਰੀਕੇ ਦੇ ਨਾਲ ਉਸਨੇ ਸਾਰੀ ਪਲੈਨਿੰਗ ਕੀਤੀ, ਹਾਂਗਕਾਂਗ ਦੇ ਵਿੱਚ ਬੈਠ ਕੇ ਸਾਰੀ ਪਲੈਨਿੰਗ ਕੀਤੀ ਗਈ ਹੈ। ਤੇ ਨਾਭਾ ਜੇਲ੍ਹ ਬ੍ਰੇਕ ਕੇਸ ਦੇ ਵਿੱਚ ਹੁਣ ਤੱਕ ਕਈ ਆਰੋਪੀ ਗ੍ਰਿਫਤਾਰ ਵੀ ਕੀਤੇ ਜਾ ਚੁੱਕੇ ਨੇ। ਇਸ ਪੂਰੇ ਮਾਮਲੇ ਦੇ ਵਿੱਚ AIG ਤੇ ਐਡਵੋਕੇਟ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ, ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਇਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅਕਿਊਜ਼ਡ ਰਮਨਜੀਤ ਸਿੰਘ ਰੋਮੀ, ਮੈਕਸੀਮਮ ਜੇਲ੍ਹ ਨਾਭਾ ਦਾ ਜਿਹੜਾ ਅਕਿਊਜ਼ਡ ਹੈਗਾ ਸੀ, ਮੇਨ ਮਾਸਟਰਮਾਈਂਡ ਹੈਗਾ ਸੀ, ਉਹਨੂੰ ਅੱਜ ਹਾਂਗਕਾਂਗ ਤੋਂ ਜਿਹੜਾ ਅਸੀਂ ਐਕਸਟਰਾਡਾਈਟ ਕਰਕੇ ਲੈ ਕੇ ਆਏ ਹਾਂ। ਉਹਦਾ ਹੁਣ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ ਸੀ। ਹੁਣ ਇਹਦਾ ਮੈਡੀਕਲ ਜਿਹੜਾ ਹੈਗਾ ਇੱਥੇ ਸਿਵਲ ਹਸਪੀਟਲ ਨਾਭਾ ਤੋਂ ਕਰਵਾਇਆ। ਹੁਣ ਇਹਨੂੰ ਹੈਗਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਲੈ ਕੇ ਲੌਜ ਕਰਾਉਣਾ ਹੈ।
ਸਰ, ਕਸ਼ਮੀਰਾ ਸਿੰਘ ਗਲਵੱਡੀ ਦੀ ਗ੍ਰਿਫਤਾਰੀ ਹੋ ਸਕਦੀ ਹੈ ਹੁਣ?
ਨਹੀਂ, ਉਹ ਸਾਰਾ ਜਿਹੜਾ ਹੈਗਾ ਬਾਅਦ ਦੇ ਵਿੱਚ ਹੈਗਾ। ਸਿਰਫ ਫਿਲਹਾਲ ਅਸੀਂ ਜਿਹੜਾ ਇਹ ਟੂ ਦੀ ਇਸ ਫੈਕਟ ਤੱਕ ਹੀ ਕੰਸਰਨ।
ਕਿੱਡੀ ਵੱਡੀ ਸਫਲਤਾ sir police ਅਫਸਰਾਂ ਨੂੰ ਕਿਸ ਤਰ੍ਹਾਂ?
Sir, medical ਜਾਂਚ ਕਰਵਾਈ ਹੈਗੀ ਆ sir?
ਇਹ ਜਿਹੜੀ ਹੈਗੀ ਆ, it's a matter of proud for the Punjab Police. ਜਿਹੜਾ ਹੈਗਾ ਸਾਡੀ ਪੰਜਾਬ ਪੁਲਿਸ, ਮਾਨਯੋਗ DGP ਸਾਹਿਬ ਸਾਡੇ ਮਿਸਟਰ ਗੌਰਵ ਯਾਦਵ, ਉਹਨਾਂ ਦੀ ਰਹਿਨੁਮਾਈ ਹੇਠ ਸਾਡੇ ਜਿਹੜੀ ਹੈਗੀ ਸਰਕਾਰ ਵੱਲੋਂ ਜਿਹੜੀ ਹੈਗੀ ਹੈ, ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਪੋਰਟ ਤੇ ਸਟ੍ਰਿਕਟ ਜਿਹੜਾ ਹੈਗਾ ਗੈਂਗਸਟਰਸ ਦੇ ਖਿਲਾਫ ਐਕਸ਼ਨ ਲੈਣ ਦੀ ਜਿਹੜੀ ਨੀਤੀ ਹੈਗੀ ਹੈ, ਉਹਦੇ ਤਹਿਤ ਸਾਰਾ ਜਿਹੜੀ ਕਾਮਯਾਬੀ ਮਿਲੀ।
ਵਿਰਕ ਸਾਹਿਬ, ਮੈਡੀਕਲ ਕਰਵਾਇਆ ਹੈਗਾ, ਲੱਗਦਾ ਹੈਗਾ ਕਿ ਜਿਸ ਤਰ੍ਹਾਂ ਬਾਹਰਲੀ ਕੰਟਰੀ ਦੇ ਵਿੱਚ ਸੀਗੇ, ਸੋ ਕੋਈ ਸੀਗਾ ਸ਼ੰਕਾ ਕਿਸੇ ਚੀਜ਼ ਨੂੰ ਲੈ ਕੇ ਸਰ?
ਨਹੀਂ ਜੀ, ਠੀਕ ਹੈ।
ਮੇਰਾ ਨਾਮ ਐਡਵੋਕੇਟ ਹਰੀਸ਼ ਆਹੂਜਾ ਹੈ।
ਜੀ ਅਜਾ ਸਾਹਿਬ, ਕਦ ਤੋਂ ਤੁਸੀਂ ਪੈਰਵਾਈ ਕਰ ਰਹੇ ਹੋ ਇਸ ਕੇਸ ਦੀ ਸਰ?
ਇਸ ਕੇਸ ਦੀ ਮੈਂ 2016 ਤੋਂ ਇਹੀ ਕਰ ਰਿਹਾ, ਜਦੋਂ ਤੋਂ ਇਹ ਅਕਰੈਂਸ ਹੋਇਆ ਸੀ ਤੇ ਕੁਝ ਜਿਹੜੇ ਇਹਦੇ ਵਿੱਚ ਅਕਿਊਜ਼ ਸੀਗੇ, ਉਹਨਾਂ ਦਾ ਕਾਫੀ ਪੈਰਵਾਈ ਕੀਤੀ ਹੈ।
ਕਿਹੜੇ ਕਿਹੜੇ ਅਕਿਊਜ਼ਡ ਸੀ ਸਰ?
ਅਮਨ ਧੋਟੀਆ, ਸੁਖਵਿੰਦਰ, ਸੁਖਚੈਨ ਸਿੰਘ, ਇੱਕ ਤਜਿੰਦਰ ਸ਼ਰਮਾ। ਇਹਨਾਂ ਨੂੰ ਲੇਟ ਨਾਈਟ ਨੂੰ ਕਾਫੀ, I think morning ਹੀ ਹੋ ਗਈ ਸੀ ਜਦੋਂ ਉਹਨਾਂ ਨੂੰ ਪੇਸ਼ ਕੀਤਾ ਹੈਗਾ। ਅੱਜ ਦੀ ਮਾਰਨਿੰਗ ਹੀ ਹੋ ਗਈ ਸੀ ਔਰ ਅਸੀਂ ਕਾਫੀ ਦੇਰ ਦੀ ਵੇਟ ਕਰ ਰਹੇ ਸੀਗੇ ਕਿ ਕੁਝ ਮਿਲ ਨਹੀਂ ਰਿਹਾ ਸੀ ਫੀਡਬੈਕ ਵੀ ਕਦੋਂ ਪੇਸ਼ ਕਰਨਗੇ, ਨਹੀਂ ਕਰਨਗੇ, ਕੁਝ ਇਸ ਤਰ੍ਹਾਂ ਨਹੀਂ, ਬਟ ਕਾਫੀ ਲੇਟ ਨਾਈਟ ਪੇਸ਼ ਕੀਤਾ ਇਹਨਾਂ ਨੂੰ।
ਸੋ ਕੀ ਨਿਕਲ ਕੇ ਆਇਆ ਸਰ?
ਸਰ, ਕੀ ਕੁਝ ਜਿਹੜਾ ਜੱਜ ਸਾਹਿਬ ਦੇ?
ਦੇਖੋ, ਇਸ ਤਰ੍ਹਾਂ ਹੈ ਕਿ ਇਸ ਕੇਸ ਦੇ ਮੁਤਾਬਕ ਇਹਨਾਂ ਦੀ ਇੱਕ ਟ੍ਰੀਟੀ ਸੀਗੀ ਇੰਡੀਅਨ ਗਵਰਨਮੈਂਟ ਦੀ ਔਰ ਹਾਂਗਕਾਂਗ ਨਾਲ ਕਿ ਰੋਮੀ ਜਿਹੜਾ ਇਸ ਕੇਸ 'ਚ ਵਾਂਟਡ ਹੈ। ਉਹਨਾਂ 'ਚ ਇੱਕ ਉਹਨਾਂ ਨੇ ਕਿਹਾ ਸੀ ਕਿ ਇੱਕ 60 ਨੰਬਰ FIR ਇੱਕ ਹੋਰ ਹੈ, ਉਹਦੇ 'ਚ ਵੀ ਵਾਂਟਡ ਹੈ। ਦੋ FIR ਦਾ ਇਹਨਾਂ ਨੇ ਜ਼ਿਕਰ ਕੀਤਾ ਸੀਗਾ, ਇੱਕ ਨਾਭਾ ਜੇਲ੍ਹ ਬ੍ਰੇਕ ਵਾਲੀ 142 ਵਾਲੀ, ਇੱਕ 62 ਨੰਬਰ FIR ਦਾ ਜ਼ਿਕਰ ਕੀਤਾ ਸੀਗਾ ਜੋ ਟ੍ਰੀਟੀ ਦੇ ਵਿੱਚ ਸੀਗਾ। ਸੋ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਮੁਤਾਬਕ ਉਹਦੇ ਰੋਮੀ ਉਹਨਾਂ ਨੇ ਉੱਥੇ ਵੀ ਕਿਹਾ ਕਿ ਮੈਂ ਆਪਣੇ ਆਪ ਨੂੰ ਸਰੈਂਡਰ ਕਰਦਾ, ਠੀਕ ਹੈ, I am ready to face the trial. ਔਰ ਉਥੋਂ ਟ੍ਰੀਟੀ ਹੋਈ ਕਿ ਠੀਕ ਹੈ, ਤੁਸੀਂ ਕੋਈ ਪੁਲਿਸ ਰਿਮਾਂਡ ਨਹੀਂ ਲਓਗੇ ਔਰ ਅੱਜ ਕੋਰਟ 'ਚ ਪੇਸ਼ ਕੀਤਾ ਗਿਆ ਔਰ ਮੈਜਿਸਟ੍ਰੇਟ ਸਾਹਿਬ ਨੇ ਆਫਟਰ ਹੀਅਰਿੰਗ ਕਿ ਸਾਰਾ ਇਹ ਜੋ ਟ੍ਰੀਟੀ, ਐਕਸਟ੍ਰੈਡੀਸ਼ਨ ਟ੍ਰੀਟੀ, ਜੋ ਐਫੀਡੇਵਿਟ ਫਾਈਲ ਕੀਤੀ ਇੰਡੀਅਨ ਗਵਰਨਮੈਂਟ ਨੇ, ਉਹਦੇ ਮੁਤਾਬਕ ਫਿਰ ਉਹਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਹੈ।
ਸੋ ਇਸ ਮਾਮਲੇ ਵਿੱਚ AIG Arvinder ਤੇ ਐਡਵੋਕੇਟ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਤੇ 14 ਦਿਨਾਂ ਦੇ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈ ਆਰੋਪੀ ਰਮਨਜੀਤ ਰੋਮੀ, ਜਿਸ ਤੋਂ ਪੁੱਛਗਿੱਛ ਤੋਂ ਬਾਅਦ ਹੋਰ ਵੱਡੇ ਖੁਲਾਸੇ ਹੋਣਗੇ।